ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਅੱਜ ਪੇਸ਼ ਹੋਏ ਨੇ। ਬਿਆਸ ਥਾਣੇ ਅੰਦਰ ਸੁਖਬੀਰ ਸਿੰਘ ਬਾਦਲ ਅਤੇ ਵਿਰਸਾ ਸਿੰਘ ਵਲਟੋਹਾ ਤੇ ਮਾਮਲਾ ਦਰਜ ਹੋਇਆ ਸੀ। ਇਹ ਮਾਮਲਾ 2021 ਜੁਲਾਈ ਦਾ ਹੈ। ਸੁਖਬੀਰ ਸਿੰਘ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਨੇ ਜ਼ਮਾਨਤ ਅਰਜ਼ੀ ਦਾਇਰ ਕੀਤੀ ਸੀ। 29 ਨਵੰਬਰ ਨੂੰ ਇਹ ਤਰੀਕ ਅੱਗੇ ਪੈ ਚੁੱਕੀ ਸੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੈ ਤੇ ਕਾਂਗਰਸ ਸਰਕਾਰ ਦੇ ਵੱਲੋਂ ਉਸ ਸਮੇਂ ਝੂਠਾ ਕੇਸ ਦਰਜ ਕੀਤਾ ਗਿਆ ਸੀ। ਇਹ ਕੇਸ ਕਾਂਗਰਸ ਪਾਰਟੀ ਨੇ ਕੀਤਾ ਸੀ ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਕੇਸ ਕਾਂਗਰਸ ਪਾਰਟੀ ਨੇ ਕੀਤਾ ਸੀ ਤੇ ਹੁਣ ਇਸ ਨੂੰ ਆਮ ਆਦਮੀ ਪਾਰਟੀ ਦੇਖ ਰਹੀ ਹੈ। ਬਿਆਸ ਦਰਿਆ ਅੰਦਰ ਚੱਲ ਰਹੀ ਮਾਈਨਿੰਗ ਨੂੰ ਲੈ ਕੇ ਜੁਲਾਈ 2021 ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਤੇ ਸਾਬਕਾ ਵਿਧਾਇਕ ਅਮਰਪਾਲ ਸਿੰਘ ਸੋਨੀ ਸਮੇਤ ਹੋਰ ਆਗੂਆਂ ਵੱਲੋਂ ਬਿਆਸ ਦਰਿਆ ਅੰਦਰ ਇਨਲੀਗਲ ਮਾਈਨਿੰਗ ਦਾ ਪਰਦਾਫਾਸ਼ ਕਰਨ ਲਈ ਛਾਪੇਮਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਬਿਆਸ ਥਾਣੇ ਅੰਦਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਤੇ ਅਮਰਪਾਲ ਸਿੰਘ ਬੋਨੀ ਤੇ ਮਾਮਲਾ ਦਰਜ ਕੀਤਾ ਗਿਆ ਸੀ। ਉਸੇ ਮਾਮਲੇ ਵਿੱਚ ਅੱਜ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਹੋਏ ਨੇ। ਮੀਡੀਆ ਦੇ ਰੂਬਰੂ ਹੁੰਦਿਆਂ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਵਕੀਲਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਬੋਲੋ, ਬੋਲੋ, ਬੋਲੋ ਸਰ, ਬੋਲੋ। ਆ ਜਿਹੜਾ ਕੇਸ ਹੈ, ਪੋਲੀਟੀਕਲੀ ਮੋਟੀਵੇਟਿਡ ਕੇਸ, ਝੂਠਾ ਕੇਸ, ਪੋਲੀਟੀਕਲੀ ਮੋਟੀਵੇਟਡ ਕੇਸ ਸਾਡੇ ਤੇ ਕੀਤਾ ਗਿਆ ਹੈ। So we have full faith in the judiciary, we have full faith in the judiciary. ਮੈਨੂੰ ਜਿਵੇਂ ਪਹਿਲੇ ਇਨਸਾਫ ਮਿਲਦਾ ਰਿਹਾ, ਅੱਗੇ ਤੋਂ ਇਨਸਾਫ ਮਿਲੂਗਾ। ਆ ਜਿਹੜਾ ਕੇਸ ਹੈ, ਸਾਰਾ ਪੋਲੀਟੀਕਲ ਹੈ, ਪੋਲੀਟੀਕਲੀ ਮੋਟੀਵੇਟਡ ਹੈ। ਕਾਂਗਰਸ ਪਾਰਟੀ ਨੇ ਕੀਤਾ ਸੀ, ਹੁਣ ਆਮ ਆਦਮੀ ਪਾਰਟੀ ਉਹਨੂੰ ਪਰਸਿਊ ਕਰ ਰਹੀ ਹੈ।
Myself, Advocate Puneet Mohan Zakhmi. I had appeared.
ਹਾਂਜੀ ਸਰ, ਸ਼ੁਰੂ ਕਰੋ ਤੁਸੀਂ ਸਰ।
ਤੁਸੀਂ ਦੱਸੋ ਕੀ ਪੁੱਛਣਾ ਚਾਹੁੰਦੇ ਹੋ?
ਆਪਣਾ ਨਾਮ ਦੱਸ।
Myself, Advocate Puneet Mohan Zakhmi.
ਕੱਲਾ ਕੱਲਾ ਜਾਣਾ ਗੱਲ ਕਰੇ ਨਾ, ਸਾਰੇ ਇਕੱਠੇ ਨਾ ਕਰੋ।
Sir, this case was under certain sections of Indian Penal Code as well as one of the section of Indian Epidemic Act, Indian Epidemic Diseases Act. All the offences were bailable, but since Mr. Sukhbir Singh Badal and Mr. Virsa Singh Valtoha were, we can say, were neither being aware of the registration of the case against them, nor presentation of challan against them in the court. So recently they had come to know, and accordingly, with due faith in the judicial system and we can say due respect to the judicial system, they had appeared at the earliest before the court and surrendered and got bails today in the court. The next date which has been proposed in this case is 29th of November for the purposes of consideration on charge.
Sir, ਇਹਦੇ 'ਚ ਕਿਹੜੇ ਧਮਕੀਆਂ ਦੀ ਗੱਲ ਸਾਹਮਣੇ ਆ ਰਹੀ ਸੀ।
Brother, these are merely allegations. It is a case which has been registered on the basis of a complaint moved by a person who was even not present at the spot where they say the alleged occurrence had taken place. So these are merely allegations. Let's see, the trial will proceed and we are hopeful, we have due faith in the judicial system. Thank you.
This only court have issued the non-bailable warrants for his appearance. Sardar Sukhbir Singh Badal appear, Sardar Virsa Singh Valtoha appear before the court. Appear ਹੋ ਕੇ ਜ਼ਮਾਨਤ ਭਰ ਦਿੱਤੀ ਗਈ ਹੈ। ਕੋਰਟ ਨੇ consideration on charge next date ਜਿਹੜੀ ਰੱਖ ਲਈ ਹੈ ਜੀ। ਜੋ ਕੋਰਟ ਦਾ ਨੈਕਸਟ ਜਿਹੜਾ ਪ੍ਰੋਸੀਜਰ ਹੋਊਗਾ ਜੀ, ਉਹਨੂੰ ਫੋਲੋ ਕਰਾਂਗੇ। ਈਚ ਐਂਡ ਐਵਰੀ ਡੇਟ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਐਂਡ ਵਿਰਸਾ ਸਿੰਘ ਵਲਟੋਹਾ ਇੱਥੇ ਪੇਸ਼ ਹੋਣਗੇ। ਆਫਟਰ ਐਵੀਡੈਂਸ ਜੋ ਮਾਨਯੋਗ ਕੋਰਟ ਫੈਸਲਾ ਕਰੂਗੀ ਜੀ, ਉਹ ਤੋਂ ਬਾਅਦ ਚ ਜਿਹੜਾ।
ਸਰ, ਹੋਰ ਕਿਹੜੇ ਕਿਹੜੇ ਬੰਦੇ ਆ ਜੀ ਨਾਲ?
ਹੋਰ ਜੀ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ, ਅਮਰਪਾਲ ਸਿੰਘ ਬੋਨੀ ਐਂਡ ਹੋਰ other number of persons ਔਰ ਹੈਗੇ ਆ ਜਿਹੜੇ ਆਲਰੇਡੀ ਔਨ ਬੇਲ ਆ ਜੀ ਸਾਰੇ। ਤਰੀਕ ਨੈਕਸਟ ਮੰਥ ਦੀ ਪਈ ਹੈ ਜੀ, ਉਹ ਬਾਅਦ ਚ ਕਨਫਰਮ ਥੋੜੀ ਜਿਹੀ ਕਰ ਲੈਣੇ ਜੱਜ ਸਾਹਿਬ ਕੋਲ।
ਸਰ, ਐਲੀਗੇਸ਼ਨਸ ਤੇ ਕੀ ਕਹੋਗੇ ਜਿਹੜੀ ਐਲੀਗੇਸ਼ਨ?
ਫਾਲਸਲੀ ਇੰਪਲੀਕੇਸ਼ਨ ਹੈ ਨਾ, ਇਹੋ ਜਿਹੀ ਅਕਰੈਂਸ ਹੋਈ ਜੀ। ਫਾਲਸਲੀ ਕਾਂਗਰਸ ਗਵਰਨਮੈਂਟ ਸੀ, ਉਹਨਾਂ ਫਾਲਸਲੀ ਇੰਪਲੀਕੇਟ ਕਰਕੇ FIR ਦਰਜ ਕਰ ਦਿੱਤੀ ਨਾ। ਉਹ ਹੁਣ ਜਿਹੜੀ ਗਵਰਨਮੈਂਟ ਆਮ ਆਦਮੀ ਦੀ ਗਵਰਨਮੈਂਟ ਆ, ਉਹਨਾਂ ਚਲਾਨ ਪ੍ਰੈਜ਼ੈਂਟ ਕਰਤਾ ਤੇ ਨਾ ਉਹਦੀ।
ਐਲੀਗੇਸ਼ਨਸ ਲੱਗੇ ਕਿਹਦੇ ਕਿਹਦੇ, ਕਿਹੜੀ ਹੈ ਪਾਰਟੀ ਜਿਹੜੀ ਨੈਕਸਟ?
ਉਹ ਕੋਈ ਦਵਾਈਆਂ ਵਾਲੀ ਕੰਪਨੀ ਦੇ ਦੋ ਹੈਗੇ ਆ ਜੀ, ਉਹਨਾਂ ਦੇ 161 ਦੇ ਬਿਆਨ ਲਿਖਿਆ। ਉਹ ਮੈਟਰ ਆਫ ਐਵੀਡੈਂਸ ਹੈ ਜੀ, ਉਹ ਬਾਅਦ ਚ ਡਿਸਕਸ ਕਰਾਂਗੇ। ਬਿਲਕੁਲ ਜੀ, ਬਿਲਕੁਲ, ਉਹ ਕਾਂਗਰਸ ਪਾਰਟੀ ਉਹ ਜੀ ਡਿਊਰਿੰਗ ਐਵੀਡੈਂਸ ਸਾਰਾ।
ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।